नूर मिलता है, गम दिलों को सुरूर मिलता है। जो भी तेरे दर पे आ जाए उसे कुछ ना कुछ तो ज़रूर मिलता है। ਜੁਗੋ ਜੁਗ ਅਟਲ ਸਰਵਰੇ ਕਾਇਨਾਤ, ਖੰਡਾਂ ਬ੍ਰਹਮੰਡਾਂ ਦੇ ਮਾਲਕ ਜਗਤ ਗੁਰੂ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਇੱਕ ਵਾਰੀ ਰਸਨਾ ਨੂੰ ਪਵਿੱਤਰ ਕਰੀਏ। ਤੁਹਾਡੀ ਅਤੇ ਸਾਡੀ ਸਤਿਗੁਰ ਦੇ ਚਰਨਾਂ ਵਿੱਚ ਹਾਜ਼ਰੀ ਲੱਗ ਜਾਵੇ, ਕੋਈ ਵੀ ਰਸਨਾ ਵੀਰ ਬਜ਼ੁਰਗ ਫਤਿਹ ਤੋਂ ਵਾਂਝੀ ਨਾ ਰਹਿ ਜਾਵੇ, ਕਿਉਂਕਿ ਇਸ ਫਤਿਹ ਖਾਤਰ ਮੇਰੇ ਸਤਿਗੁਰਾਂ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਇਸ ਫਤਿਹ ਖਾਤਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਰੇ ਲੱਖ ਤੇ ਜ਼ਿਗਰ ਕੌਮ ਤੋਂ ਵਾਰ ਦਿੱਤੇ। ਤਾਂਹੀਓ ਕਿਸੇ ਸੱਜਣ ਨੇ ਲਿਖਿਆ ਫਤਿਹ ਬਾਰੇ, ਉਹ ਬੜਾ ਸੁੰਦਰ ਲਿਖਦਾ ਹੈ। ਕੀ ਲਿਖਦਾ ਹੈ? ਉਹ ਕਹਿੰਦਾ, ਫਤਿਹ ਨਾਲ ਹੀ ਅਕਾਲ ਦੇ ਜੋੜਦੀ ਹੈ, ਇਹ ਸ਼ਹੀਦਾਂ ਦੇ ਖੂਨ ਚੋਂ ਆਈ ਫਤਿਹ। ਜ਼ਰਾ ਤੱਕੋ ਸਰਹੰਦ ਦੀ ਕੰਧ ਵੱਲੇ, ਸਾਹਿਬਜ਼ਾਦਿਆਂ ਕਿਵੇਂ ਬੁਲਾਈ ਫਤਿਹ। ਵਹਿਮਾਂ ਭਰਮਾਂ ਪਖੰਡਾਂ ਦਾ ਨਾਸ ਕਰਦੀ, ਪਿਆਰੇ ਪ੍ਰੀਤਮ ਦੇ ਤਾਈਂ ਮਿਲਾਏ ਫਤਿਹ। ਉਹਦੀ ਕਦੇ ਨਾ ਜੱਗ ਵਿੱਚ ਹਾਰ ਹੁੰਦੀ, ਤੇ ਜਿਹੜਾ ਸੰਗਤ ਵਿੱਚ ਗੱਜ ਕੇ ਬੁਲਾਏ ਫਤਿਹ। ਦੋਵੇਂ ਹੱਥ ਜੋੜ ਕੇ ਸਤਿਗੁਰਾਂ ਵੱਲ ਅਦਬ ਸਤਿਕਾਰ ਨਾਲ ਸੀਸ ਝੁਕਾ ਕੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗਾ ਦੁਨੀਆ ਤੇ ਨਾ ਕੋਈ ਆਇਆ ਹੈ, ਨਾ ਕੋਈ ਆਉਣਾ, ਨਾ ਕੋਈ ਆਵੇਗਾ। ਜਦੋਂ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੇ ਕਹਿਲੂਰ ਦੇ ਰਾਜਾ, ਰਾਜਾ ਤਾਰਾ ਚੰਦ, ਰਾਜਾ ਤਾਰਾ ਚੰਦ ਦਾ ਹੋਇਆ ਪੁੱਤਰ ਰਾਜਾ ਦੀਪ ਚੰਦ ਕਹਿਲੂਰੀਆ, ਉਹਨਾਂ ਤੋਂ ਮਾਖੋਵਾਲ ਦੀ ਧਰਤੀ ਮੇਰੇ ਸਤਿਗੁਰਾਂ ਨੇ ਮੁੱਲ ਲਈ, ਜਿਹਦਾ ਨਾਂ ਰੱਖਿਆ ਚੱਕ ਮਾਤਾ ਨਾਨਕੀ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਸਾਹਿਬੇ ਕਮਾਲ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਉਸ ਧਰਤੀ ਤੇ ਆਏ, ਬੜੇ ਚੋਜ ਵਰਤਾਏ, ਫਿਰ ਉਸ ਧਰਤੀ ਦਾ ਨਾਂ ਰੱਖਿਆ ਅਨੰਦਪੁਰੀ। ਅੱਜ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਆਪਣੇ ਹੱਥਾਂ ਦੇ ਨਾਲ ਵਸਾਈ ਉਸ ਅਨੰਦਪੁਰੀ ਵਿੱਚ ਬਿਰਾਜਮਾਨ ਨੇ। ਉਧਰੋਂ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ, ਜਿਹੜਾ ਜ਼ੁਲਮ ਤੇ ਜ਼ੁਲਮ, ਜ਼ੁਲਮ ਤੇ ਜ਼ੁਲਮ ਕਰ ਰਿਹਾ ਸੀ, ਉਹਨੇ ਇਤਨੇ ਜ਼ੁਲਮ ਕਰੇ, ਉਹਨੇ ਆਪਣੇ ਭਰਾਵਾਂ ਨੂੰ ਵੀ ਨਹੀਂ ਬਖਸ਼ਿਆ, ਆਪਣੇ ਪਿਤਾ ਨੂੰ ਵੀ ਨਹੀਂ ਬਖਸ਼ਿਆ। ਆਪਣੇ ਪਿਤਾ ਨੂੰ 8 ਮਹੀਨੇ ਸਲੀਮਗੜ੍ਹ ਦੀ ਜੇਲ੍ਹ ਵਿੱਚ ਰੱਖਿਆ, ਬਾਅਦ ਵਿੱਚ ਆਗਰੇ ਦੀ ਜੇਲ੍ਹ ਵਿੱਚ ਬੰਦ ਕੀਤਾ ਹੈ। ਸ਼ਾਹਜਹਾਨ ਪਿਤਾ ਨੇ ਆਪਣੇ ਪੁੱਤਰ ਨੂੰ ਚਿੱਠੀ ਲਿਖੀ ਹੈ, ਪੁੱਤਰਾ ਮੇਰੀ ਸਿਹਤ ਕੁਝ ਬਿਮਾਰ ਹੈ, ਮੈਨੂੰ ਪਾਣੀ ਦੀ ਪਿਆਸ ਲੱਗੀ ਹੈ, ਮੈਨੂੰ ਪਾਣੀ ਭੇਜ ਦੇ, ਮੇਰੇ ਕੋਲ ਪਾਣੀ ਨਹੀਂ, ਮੈਂ ਪਾਣੀ ਕਿੰਨਿਓ ਬੜਾ ਪਿਆਸਾ ਹਾਂ। ਚਿੱਠੀ ਬਾਦਸ਼ਾਹ ਕੋਲ ਗਈ ਹੈ। ਔਰੰਗਜ਼ੇਬ ਬਾਦਸ਼ਾਹ ਨੇ ਚਿੱਠੀ ਪੜ੍ਹੀ ਹੈ। ਚਿੱਠੀ ਦਾ ਜਵਾਬ ਲਿਖਿਆ, ਪਿਤਾ ਜੀ, ਮੇਰੇ ਕੋਲ ਤੁਹਾਨੂੰ ਚਿੱਠੀ ਲਿਖਣ ਦਾ ਸਮਾਂ ਨਹੀਂ। ਜਿਹੜੀ ਚਿੱਠੀ ਦੇ ਨਾਲ, ਜਿਹੜੀ ਸਿਆਹੀ ਦੇ ਨਾਲ ਤੁਸੀਂ ਚਿੱਠੀ ਲਿਖੀ ਹੈ, ਉਹ ਸਿਆਹੀ ਨੂੰ ਪੀ ਕੇ ਆਪਣੀ ਪਿਆਸ ਬੁਝਾ ਲੈ। ਮੇਰੇ ਕੋਲ ਸਮਾਂ ਨਹੀਂ, ਮੇਰਾ ਜਿਹੜਾ ਸਮਾਂ ਹੈ ਉਹ ਬੜਾ ਕੀਮਤੀ ਹੈ, ਮੇਰੀਆਂ ਜ਼ਿੰਮੇਵਾਰੀਆਂ ਬੜੀਆਂ ਵੱਧ ਚੁੱਕੀਆਂ ਨੇ। ਔਰੰਗਜ਼ੇਬ ਬਾਦਸ਼ਾਹ ਦਾ ਪਿਤਾ ਜੇਲ੍ਹ ਵਿੱਚ ਚੜ੍ਹਾਈ ਕਰ ਗਿਆ। ਹਿੰਦੁਸਤਾਨ ਦੇ ਬਾਦਸ਼ਾਹ ਨੇ ਬੜੇ ਜ਼ੁਲਮ ਢਾਹੇ। ਉਹ ਇੱਕੋ ਇੱਕ ਧਰਮ ਬਣਾਉਣਾ ਚਾਹੁੰਦਾ ਸੀ, ਮੁਸਲਮਾਨ ਧਰਮ। ਕਸ਼ਮੀਰ ਦੀ ਧਰਤੀ ਤੇ ਬੜੇ ਜ਼ੁਲਮ ਹੋਏ, ਕਸ਼ਮੀਰ ਦੇ ਪੰਡਤਾਂ ਤੇ ਬੜੇ ਜ਼ੁਲਮ ਹੋਏ। ਬਾਦਸ਼ਾਹ ਔਰੰਗਜ਼ੇਬ ਨੇ ਇਤਨੇ ਜ਼ੁਲਮ ਕੀਤੇ, ਉਹਨਾਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾਇਆ ਜਾ ਰਿਹਾ ਸੀ। ਜ਼ੁਲਮ ਇੱਥੋਂ ਤੱਕ ਵਧੇ, ਉਹਨਾਂ ਦੇ ਮੰਦਰ ਢਾਹ ਦਿੱਤੇ, ਮਸੀਤਾਂ ਉਸਾਰੀਆਂ ਗਈਆਂ। ਕਸ਼ਮੀਰ ਦੇ ਪੰਡਤ ਉਹਨਾਂ ਨੇ ਬੜੇ ਦੇਵੀ ਦੇਵਤੇ ਮਨਾਏ, ਬੜੇ ਪੱਥਰਾਂ ਅੱਗੇ ਨੱਕ ਰਗੜੇ, ਪਰ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਜਦੋਂ ਸਭ ਕੁਝ ਬਰਬਾਦ ਹੋ ਗਿਆ, ਘਰ ਘਾਟ ਉੱਜੜ ਗਏ, ਘਰੋਂ ਬੇਘਰ ਹੋ ਗਏ, ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਹੇਠ 500 ਕਸ਼ਮੀਰੀ ਬ੍ਰਾਹਮਣ ਦਾ ਡੈਪੂਟੇਸ਼ਨ, ਉਹਨਾਂ ਨੇ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਮੇਰੇ ਨੌਵੇਂ ਨਾਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦੇ ਸਥਾਨ ਤੇ ਆਏ ਨੇ, AnandpurSahib ਦੀ ਧਰਤੀ ਤੇ ਆ ਰਹੇ ਨੇ। ਆ ਕੇ ਨਮਸਕਾਰ ਕੀਤੀ, ਧਾਹਾਂ ਮਾਰ ਕੇ ਰੋਣ ਲੱਗੇ। ਦੁਖੀ ਪੰਡਤ ਕਸ਼ਮੀਰ ਦੇ ਦੁੱਖਾਂ ਦੇ ਘੇਰੇ, ਉਹਨਾਂ ਆ ਕੇ ਗੁਰਦਰਬਾਰ ਵਿੱਚ ਆ ਹੰਝੂ ਕੇਰੇ। ਸਾਡੇ ਮੰਦਰ ਢਾਹੇ ਜ਼ਾਲਮਾਂ, ਨਾ ਛੱਡੇ ਬਨੇਰੇ, ਬੱਗੇ ਫੂਸ ਹੋਏ ਪੰਛੀਆ ਪੰਡਤਾਂ ਦੇ ਚਿਹਰੇ।